ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ National Policy Framework on Agriculture Marketing ਦੀਆਂ ਕਾਪੀਆਂ ਸਾੜ ਕੇ ਆਪਣੇ ਰੋਹ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਅਜਿਹਾ ਕਾਨੂੰਨ ਲਾਗੂ ਹੋਣ ਨਾਲ ਕਾਰਪੋਰੇਟ ਸੈਕਟਰ ਦਾ ਖੇਤੀ ਤੇ ਕਬਜ਼ਾ ਕਰਨ ਦਾ ਰਾਹ ਪੱਧਰਾ ਹੋ ਜਾਵੇਗਾ। ਇਸ ਦੌਰਾਨ ਰੋਸ ਐਕਸ਼ਨ ਦੀ ਕਿਰਤੀ ਕਿਸਾਨ ਯੂਨੀਅਨ, ਜਮਹੂਰੀ ਕਿਸਾਨ ਸਭਾ, ਬੀਕੇਯੂ ਕਾਦੀਆਂ, ਬੀਕੇਯੂ ਰਾਜੇਵਾਲ ਦੇ ਆਗੂਆਂ ਨੇ ਅਗਵਾਈ ਕੀਤੀ। ਇਸ ਮੌਕੇ ਦਿਹਾਤੀ ਮਜ਼ਦੂਰ ਸਭਾ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂਆਂ ਨੇ ਵੀ ਹਮਾਇਤ ਕਰਦਿਆਂ ਆਪਣੀ ਹਾਜ਼ਰੀ ਲਗਵਾਈ। ਕਾਪੀਆਂ ਸਾੜਨ ਵੇਲੇ ਜਸਵਿੰਦਰ ਸਿੰਘ ਢੇਸੀ, ਸੰਤੋਖ ਸਿੰਘ ਸੰਧੂ, ਕਮਲਜੀਤ ਸਿੰਘ, ਬਲਜੀਤ ਸਿੰਘ ਮਾਹਲ, ਕੁਲਦੀਪ ਸਿੰਘ ਫਿਲੌਰ, ਮੱਖਣ ਸਿੰਘ ਲੇਹਲ, ਤਰਸੇਮ ਸਿੰਘ, ਜਰਨੈਲ ਫਿਲੌਰ, ਕੁਲਜੀਤ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਨਵੀਂ ਖੇਤੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਵੀਂ ਖੇਤੀ ਨੀਤੀ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਨਵੀਂ ਖੇਤੀ
ਚੌਂਕ ਜਾਣਾ, ਚੌਂਕ, ਚੌਂਕ ਮਿਲਦੀ ਆ।
ਨਵੀਂ ਖੇਤੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਵੀਂ ਖੇਤੀ ਨੀਤੀ ਰੱਦ ਕਰੋ,
ਰੱਦ ਕਰੋ, ਰੱਦ ਕਰੋ। ਜਥੇਬੰਦੀ ਦੇ ਏਕਾ ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਰੱਦ ਕਰੋ, ਰੱਦ ਕਰੋ। ਨਵੀਂ ਖੇਤੀ ਨੀਤੀ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਇਹ ਕੇਂਦਰ ਸਰਕਾਰ ਨੇ ਜਿਹੜੀਆਂ ਆਹ ਨਵੀਂ ਮੰਡੀਕਰਨ ਪਾਲਿਸੀ ਬਣਾਈ ਹੈ, ਜੋ ਕਿ ਕਿਸਾਨਾਂ ਦੇ ਬਿਲਕੁਲ ਇਹ ਖਿਲਾਫ ਆ। ਕਿਸਾਨ ਇਹਦੇ ਨਾਲ ਰਜ਼ਾਮੰਦ ਨਹੀਂ ਹੈਗੇ। ਸਾਰੀਆਂ ਜਥੇਬੰਦੀਆਂ ਇਹਦਾ ਵਿਰੋਧ ਕਰ ਰਹੀਆਂ। ਅੱਜ ਫਿਲੌਰ ਵਿਖੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਇਹਦੀਆਂ ਕਾਪੀਆਂ ਸਾੜ ਕੇ ਵਿਰੋਧ ਕਰ ਰਹੇ ਆ, ਤਾਂ ਕਿ ਜਿਹੜੀ ਸਰਕਾਰ ਨੂੰ ਇਹਦੇ ਬਾਰੇ ਪਤਾ ਲੱਗ ਸਕੇ ਵੀ ਜੋ ਪਾਲਿਸੀਆਂ ਸਾਡੇ ਇਹ ਹੱਕ ਵਿੱਚ ਨਹੀਂ ਹਨ, ਅਸੀਂ ਇਹਦੇ ਖਿਲਾਫ ਚੱਲ ਰਹੇ ਹਾਂ।
ਕਿਹੜੀ ਕਿਹੜੀਆਂ ਜਥੇਬੰਦੀਆਂ ਨਾਲ ਸਾਥ ਦੇ ਰਹੀਆਂ?
ਸਾਰੀਆਂ ਜਿੰਨੀਆਂ ਫਿਲੌਰ ਦੇ ਵਿੱਚ ਜਥੇਬੰਦੀਆਂ ਅਸੀਂ ਕੰਮ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚੇ ਦੇ ਸਾਡੇ ਨਾਲ ਜਮਹੂਰੀ ਕਿਸਾਨ ਸਭਾ ਦੇ ਆਏ ਆ, ਲੀਡਰ ਆਏ ਆ, ਕਿਰਤੀ ਕਿਸਾਨ ਯੂਨੀਅਨ ਸੰਧੂ ਸਾਹਿਬ ਆਏ ਆ ਔਰ ਰਾਜੇਵਾਲ ਸਾਹਿਬ ਜਥੇਬੰਦੀ ਦੇ ਆਏ ਆ ਔਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਸਾਡੇ ਨਾਲ ਮਜ਼ਦੂਰ ਸਾਰੇ ਆਏ ਆ, ਕਿਉਂਕਿ ਜੇ ਕਿਸਾਨ ਨੂੰ ਨੁਕਸਾਨ ਹੁੰਦਾ, ਮਜ਼ਦੂਰਾਂ ਨੂੰ ਸਾਰਿਆਂ ਨਾਲ ਨੁਕਸਾਨ ਇਕੱਠਾ ਹੁੰਦਾ ਹੈ। ਇਸ ਕਰਕੇ ਸਾਰੇ ਇਕੱਠੇ ਹੋ ਕੇ ਅਸੀਂ ਇਹਦਾ ਵਿਰੋਧ ਕਰਨ ਦੇ ਕਾਪੀਆਂ ਸਾੜਨ ਲੱਗੇ ਹਾਂ ਜੀ।
ਅਸੀਂ ਜੀ ਅੱਜ ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਜੋ ਖੇਤੀ ਕਾਨੂੰਨ ਬਣਾਏ ਆ ਨਵੇਂ, ਉਹਨਾਂ ਦੀਆਂ ਕਾਪੀਆਂ ਜਾਲਣ ਲਈ ਇਕੱਠੇ ਹੋਏ ਆ। ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਕਾਪੀਆਂ ਜਾਲਾਂਗੇ, ਕਿਉਂਕਿ ਇਹ ਜਿਹੜੇ ਕਾਨੂੰਨ ਆ, ਪਹਿਲੇ ਤਿੰਨ ਕਾਨੂੰਨ ਰੱਦ ਕਰਕੇ ਇਹ ਚੌਥਾ ਕਾਨੂੰਨ ਇਸ ਕਰਕੇ ਬਣਾ ਰਹੇ ਆ ਕਿ ਇਹ ਉਹ ਲਾਗੂ ਕਰਨ ਦਾ ਇਹਨਾਂ ਦਾ ਜ਼ਰੀਆ ਹੈਗਾ। ਉਹਨੂੰ ਅਸੀਂ ਰੱਦ ਕਰਨ ਲਈ ਇਹ ਕਾਪੀਆਂ ਸਾੜਨ ਜਾ ਰਹੇ ਆ। ਤੇ ਬਾਕੀ ਅਸੀਂ ਇਹੀ ਮੋਦੀ ਸਰਕਾਰ ਤੋਂ ਮੰਗ ਕਰਦੇ ਹਾਂ, ਜੇ ਇਹ ਇਦਾਂ ਦੀਆਂ ਵਾਰ-ਵਾਰ ਨੀਤੀਆਂ ਲਿਆਉਂਦੇ ਰਹੇ, ਅਸੀਂ ਇਕੱਠੇ ਹੋ ਕੇ 2020 ਵਾਲਾ ਧਰਨਾ ਦੁਬਾਰਾ ਸ਼ੁਰੂ ਕਰਾਂਗੇ, ਤਾਂ ਕਿ ਉਹਨੂੰ ਪਤਾ ਲੱਗ ਸਕੇ ਇਹ ਜਥੇਬੰਦੀਆਂ ਇਕੱਠੀਆਂ, ਸਾਰੇ ਲੀਡਰ ਇਕੱਠੇ ਹੋ ਗਏ। ਹੁਣ ਜੋ ਗਿਲੇ ਸ਼ਿਕਵੇ ਸੀ ਉਹ ਦੂਰ ਹੋ ਗਏ। ਹੁਣ ਅਸੀਂ ਇਕੱਠੇ ਹੋ ਕੇ ਇੱਕ ਵਾਰੀ ਇਦਾਂ ਦਾ ਹਮਲਾ ਮਾਰਾਂਗੇ, 2020 ਤੋਂ ਵੀ ਉੱਪਰ ਇਕੱਠੇ ਹੋ ਕੇ ਉਹਨਾਂ ਨੂੰ ਦਿਖਾਵਾਂਗੇ ਤੇ ਇਹ ਜਿਹੜੀਆਂ ਨੀਤੀਆਂ ਬਣਾ ਰਹੇ, ਮੁੜ ਕੇ ਬਣਾਉਣ ਦੀ ਹਿੰਮਤ ਨਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਭਾਰਤ ਦੇ ਵਿੱਚ ਤਹਿਸੀਲ ਹੈੱਡਕੁਆਟਰਾਂ ਤੇ ਜਿਹੜੀ ਮੋਦੀ ਸਰਕਾਰ ਨੇ, ਅਸੀਂ ਤਾਂ ਤੇਈਆਂ ਫਸਲਾਂ ਤੇ ਐਮਐਸਪੀ ਦੀ ਗਾਰੰਟੀ ਦੀ ਮੰਗ ਕਰਦੇ ਸੀ, ਤਾਂ ਮੋਦੀ ਸਰਕਾਰ ਕਹਿੰਦੀ ਜਿਹੜੀ ਚੌਂ ਫਸਲਾਂ ਤੇ ਮਿਲਦੀ ਅਸੀਂ ਉਹ ਵੀ ਨਹੀਂ ਦੇਣੀ। ਤਾਂ ਉਹਨਾਂ ਨੇ ਨਵੀਂ ਜਿਹੜੀ ਆ ਖੇਤੀ ਨੀਤੀ ਦਾ ਜਿਹੜਾ ਮੰਡੀਆਂ ਨੂੰ ਖਤਮ ਕਰਨਾ ਖਰੜਾ ਜਿਹੜਾ ਜਾਰੀ ਕੀਤਾ 25 ਤਰੀਕ ਨੂੰ, ਉਸ ਦੇ ਤੋਂ ਹੀ ਸੰਯੁਕਤ ਮੋਰਚੇ ਨੇ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਆ ਵੀ ਉਹ ਖਰੜੇ ਰੱਦ ਕੀਤਾ ਜਾਵੇ। ਤੇ ਅੱਜ ਵੀ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਵੀ ਤੁਸੀਂ ਉੱਦਾਂ ਤਾਂ ਰੱਦ ਕਰ ਦਿੱਤਾ, ਪਰ ਤੁਸੀਂ ਆਪਣੀ ਕੈਬਨਿਟ ਦੇ ਵਿੱਚ ਵੀ ਸੱਦ ਕੇ ਉਹਦੇ ਵਿੱਚ ਸਾਰਾ ਮਤਲਬ ਉਹਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਸੱਦ ਕੇ ਤੁਸੀਂ ਉੱਥੇ ਉਹਦੇ ਆਪਣੇ ਖਰੜਾ ਰੱਦ ਕਰੋ। ਤੇ ਦੂਜਾ ਜਿਹੜਾ ਅਸੀਂ ਵੀ ਸਾਰੇ ਹੀ ਸੰਯੁਕਤ ਮੋਰਚੇ ਵਾਲੇ ਸਾਥੀ ਤੇ ਦੂਜੀਆਂ ਜਿਹੜੀਆਂ ਤੁਸੀਂ ਆਮ ਸਾਡੇ ਪ੍ਰੈਸ ਰਿਪੋਰਟੇ ਗੱਲ ਕਰਦੇ ਆ ਵੀ ਦੂਜੀਆਂ ਜਥੇਬੰਦੀਆਂ ਨਾਲ ਉਹ ਜਿਹੜਾ ਮੋਰਚਾ ਚੱਲਦਾ ਉਹਦੇ ਨਾਲ ਨਹੀਂ ਗੱਲ ਕਰਦੇ। ਉਹ ਸੰਯੁਕਤ ਮੋਰਚੇ ਨੇ ਜਿੱਥੇ ਅਸੀਂ ਅੱਜ ਉਸ ਮੋਰਚੇ ਦੀ ਹਮਾਇਤ ਵੀ ਕਰਦੇ ਆ ਤੇ ਮੋਦੀ ਦਾ ਇਹ ਜਿਹੜਾ ਖਰੜਾ ਆ ਉਹਦਾ ਵਿਰੋਧ ਵੀ ਕਰਦੇ ਆ। ਇਸ ਕਰਕੇ ਅਸੀਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਜਿੱਥੇ ਕਿਸਾਨਾਂ ਦਾ ਇਹ ਨਵੀਂ ਖੇਤੀ ਨੀਤੀ ਦੇ ਵਿੱਚ ਨੁਕਸਾਨ ਹੋਣਾ, ਉੱਥੇ ਸਾਡੇ ਟਰੱਕਾਂ ਵਾਲਿਆਂ ਦਾ, ਉੱਥੇ ਮਜ਼ਦੂਰਾਂ ਦਾ, ਉੱਥੇ ਆਮ ਲੋਕਾਂ ਦਾ ਜਿਹੜਾ, ਕਿਉਂਕਿ ਘੱਟੋ ਘੱਟ ਜੇ ਇਹ ਖੇਤੀ ਨੀਤੀ ਲਾਗੂ ਹੋ ਗਈ ਤੇ ਘੱਟੋ ਘੱਟ ਆਟਾ ਜਿਹੜਾ 200 ਰੁਪਏ ਕਿਲੋ ਵਿਕੇਗਾ, ਜਿਹਦੇ ਕਰਕੇ ਅਸੀਂ ਸਮਝਦੇ ਆ ਵੀ ਮਜ਼ਦੂਰਾਂ ਨੇ ਕਿਹੜੇ ਪਾਸੇ ਜਾਣਾ। ਇਸ ਕਰਕੇ ਅੱਜ ਜਿਹਨੂੰ ਅਸੀਂ ਇਹਨੂੰ ਇਹ ਖਰੜੇ ਨੂੰ ਜਿਹੜਾ ਇਹ ਸਾੜਾਂਗੇ ਔਰ ਇਹਨੂੰ ਰੱਦ ਕਰਨ ਦੀ ਮੰਗ ਕਰਾਂਗੇ ਸਟੇਟ ਸੈਂਟਰ ਸਰਕਾਰ।